ਆਹ ਮਿੱਤਰੋ, ਤੁਹਾਨੂੰ ਬਲਦ ਦਿਖਾਉਂਦੇ ਆ, ਸੜਕ ਤੇ ਵਿਚਾਰਾ ਰੁਲਦਾ ਫਿਰਦਾ ਵਾ ਵੱਡੀ ਉਮਰ ਦੇ ਵਿੱਚ ਹੋ ਕੇ, ਕਿਉਂਕਿ ਕੋਈ ਟਾਈਮ ਇਹ ਤੇ ਇਹੋ ਜਿਹਾ ਸੀ ਜਦੋਂ ਇਹ ਪੱਠੇ ਲੈ ਕੇ ਆਉਂਦਾ ਸੀ ਰੇਹੜੀ ਜੁੜ ਕੇ, ਤੇ ਪੂਰਾ ਜਾਣੀ ਇਹਦੀ ਵੀ ਸੇਵਾ ਹੁੰਦੀ ਹੋਊ ਉਦੋਂ, ਤੇ ਕਿੰਨੇ ਪਸ਼ੂ ਉਹਨਾਂ ਦੇ ਰੱਖੇ ਹੋਣਗੇ, ਉਹਨਾਂ ਨੂੰ ਲਿਆ ਕੇ ਮੰਨ ਲਾ ਪੱਠੇ ਪਾਉਂਦਾ ਹੋਊਗਾ ਰੇਹੜੀ ਜੁੜ ਕੇ, ਤੇ ਦੁੱਧ ਚੋਂਦੇ ਹੋਣੇ ਆ ਉਹ ਦੂਜੇ ਪਸ਼ੂਆਂ ਦਾ। ਠੀਕ ਆ ਜੀ। ਤੇ ਇਹ ਇਹ ਹੁਣ ਸੜਕਾਂ ਤੇ ਰੋਲਣ ਦੀ ਖਾਤਰ ਛੱਡਤਾ ਬਾਹਲਿਆਂ ਸਿਆਣਿਆਂ ਨੇ। ਕਈ ਬਾਹਲੇ ਸਿਆਣੇ ਬਣਦੇ ਆ, ਲਾਉਂਦੇ ਆ ਤੂੜੀ ਦਾ ਹਿਸਾਬ ਲੈ ਲਿਆ, ਇੰਨੀ ਕੁ ਤੂੜੀ ਖਾਊ ਇਹ, ਇੰਨੇ ਦੀ ਤੂੜੀ ਹੋ ਗਈ, ਇੰਨਾ ਦਾਣਾ ਖਾਊਗਾ, ਇੰਨਾ ਆਪਣਾ ਕਰੂਗਾ। ਲਾਇਆ ਹਿਸਾਬ ਬਹੁਤਿਆਂ ਸਿਆਣਿਆਂ ਨੇ ਤੇ ਇਹਨੂੰ ਸੜਕਾਂ ਤੇ ਰੋਲਣ ਲਈ ਛੱਡਤਾ। ਬਹੁਤਿਆਂ ਸਿਆਣਿਆਂ ਤੋਂ ਵੀ ਵੱਡੇ ਵੱਡੇ ਪਾਪ ਹੁੰਦੇ ਆ ਜਿਹੜੇ ਕਹਿ ਦਿੰਦੇ ਆ ਵੀ ਅਸੀਂ ਤਾਂ ਬਾਹਲੇ ਸਿਆਣੇ ਆ। ਤੇ ਇਹ ਇਹ ਦੇਖ ਲਓ ਮਿੱਤਰੋ, ਨਾ ਇਹਨਾਂ ਨੂੰ ਸੜਕ ਤੇ ਜਗ੍ਹਾ, ਨਾ ਇਹਨਾਂ ਨੂੰ ਮੰਨ ਲਾ ਕਿਸੇ ਦੇ ਘਰੇ ਜਗ੍ਹਾ, ਨਾ ਹੋਰ ਕਿਤੇ। ਇੱਥੇ ਵੀ ਲੋਕੀ ਮੰਨ ਲਾ ਵੀ ਇੱਥੇ ਵਿਚਾਲੇ ਖੜਾ ਵਾ, ਇੱਥੇ ਵੀ ਹੁਣ ਇਹਨੂੰ ਆਏਂ ਆ ਵੀ ਖਣੀ ਮੈਂ ਕਿਹੜੀ ਕਿੱਥੇ ਆ ਗਿਆ ਹੁਣ। ਤੇ ਇਹ ਮਿੱਤਰੋ, ਇਹੋ ਜਿਹੇ ਪਾਪ ਨਹੀਂ ਕਰਨੇ ਚਾਹੀਦੇਗੇ। ਜੇ ਕਿਸੇ ਦੇ ਵੀ ਰੱਖਿਆ ਹੋਵੇ ਪੰਦਰਾਂ ਵੀਹ ਸਾਲ ਤਾਂ ਇਹਨੂੰ ਮੰਨ ਲਓ ਇਹ ਤੋਂ ਕੰਮ ਲਿਆ ਪੂਰਾ। ਬਾਕੀ ਇਹ ਇਹ ਤੋਂ ਮਿੱਤਰੋ ਇੱਕ ਚੀਜ਼ ਹੋਰ ਖੋਹ ਲਈ ਉਹਨਾਂ ਨੇ, ਕਿੱਥੇ ਤਾਂ ਇਹਨੇ ਮੰਨ ਲਓ ਵੀ ਢੱਠਾ ਬਣ ਜਾਣਾ ਸੀਗਾ, ਉਹ ਵੀ ਉਹ ਵੀ ਬਣਨ ਵਾਲੀ ਚੀਜ਼ ਇਹ ਤੋਂ ਖੋ ਖੋਹੀ ਗਈ ਮੰਨ ਲਓ, ਉਹ ਵੀ ਪਾਪ ਹੀ ਆ। ਤੇ ਸ਼ੇਅਰ ਕਰ ਦਿਓ ਮਿੱਤਰੋ।